ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ। ਮੀਰਾ ਪੀ ਗਈ ਜ਼ਹਿਰ ਪਿਆਲਾ, ਮੀਰਾ ਪੀ ਗਈ ਜ਼ਹਿਰ ਪਿਆਲਾ, ਪੀ ਗਈ ਗਟ ਗਟ ਕਰਕੇ। ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ। ਮੀਰਾ ਨੂੰ ਭੇਜਿਆ ਸੱਪ ਪਟਾਰੀ, ਮੀਰਾ ਨੂੰ ਭੇਜਿਆ ਸੱਪ ਪਟਾਰੀ, ਜਿਵੇਂ ਮਾਲਾ ਗਲ ਵਿੱਚ ਸਜੇ। ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ। ਮੀਰਾ ਨੂੰ ਭੇਜਿਆ ਜ਼ਹਿਰ ਪਿਆਲਾ, ਮੀਰਾ ਨੂੰ ਭੇਜਿਆ ਜ਼ਹਿਰ ਪਿਆਲਾ, ਮੀਰਾ ਨੂੰ ਭੇਜਿਆ ਜ਼ਹਿਰ ਪਿਆਲਾ, ਮੀਰਾ ਨੂੰ ਭੇਜਿਆ ਜ਼ਹਿਰ ਪਿਆਲਾ। ਨਾਲੇ ਪੀਵੇ ਤੇ ਨਾਲੇ ਹੱਸੇ। ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ। ਮੀਰਾ ਨੂੰ ਭੇਜਿਆ ਸ਼ੇਰ ਜੰਗਲ ਵਿੱਚ, ਮੀਰਾ ਨੂੰ ਭੇਜਿਆ ਸ਼ੇਰ ਜੰਗਲ ਵਿੱਚੋਂ, ਮੀਰਾ ਨੂੰ ਭੇਜਿਆ ਸ਼ੇਰ ਜੰਗਲ ਵਿੱਚ, ਮੀਰਾ ਨੂੰ ਭੇਜਿਆ ਸ਼ੇਰ ਜੰਗਲ ਵਿੱਚੋਂ। ਉਹ ਵੀ ਵਾਰ ਵਾਰ ਮੱਥਾ ਟੇਕੇ। ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਦੇ ਮਨ ਗੋਬਿੰਦ ਗੋਬਿੰਦ ਵਸੇ। ਮੀਰਾ ਪੀ ਗਈ ਜ਼ਹਿਰ ਪਿਆਲਾ, ਮੀਰਾ ਪੀ ਗਈ ਜ਼ਹਿਰ ਪਿਆਲਾ, ਪੀ ਗਈ ਗਟ ਗਟ ਕਰਕੇ। ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ, ਦੇ ਮਨ ਗੋਬਿੰਦ ਗੋਬਿੰਦ ਵਸੇ, ਜਿਨ੍ਹਾਂ ਦੇ ਮਨ ਗੋਬਿੰਦ ਗੋਬਿੰਦ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।